ਓ ਮਰਦ ਕਹਿੰਦੇ ਨੇ ਆ ਰਾਜੇ ਰੁਕ ਲਮੀ ਸ਼ਬਦ ਉਹ ਦਰਵਾਜ ਚਲ ਕੇ ਤਾਲਾ ਗਨ ਮਨ ਅਤੀ ਨਾਇਕ ਜਯਾ ਹੈ ਭਾਰਤ ਭਾਗਯ ਵਿਦਾਤਾ बेनती करा कि गुरमान सिंह प्रधान नगर पंचायत बिलगा झंडा रसम अदा कर प्रधान गुरमान सिंह जखू नगर पंचायत बिलगा और ओ मर गए और आ चले हो चले

ਜਾਤੀ ਪੁਲਾਹੀਆਂ ਦੀ ਗੁਰੂ ਸਹਿਬਾਨਾਂ ਦੀ ਚਰਚਾ ਪ੍ਰਾਪਤ ਕਰਦੀ ਨਗਰ ਵਿੜਦਾ ਅਤੇ ਆਸ-ਪਾਸ ਤੋਂ ਆਏ ਹੋਏ ਸੂਰਜ ਵਾਚਪਾਨ ਸਹਿਬਾਨ ਪਾਨ ਸਹਿਬਾਨ ਨੰਬਰ ਨੰਬਰਦਾਰ ਸਹਿਬਾਨ ਅਤੇ ਮੋਤਵਾਰ ਬਖਮੀਆ ਨੂੰ ਅਤੇ ਬੁਲਾਉਣਾ ਵਾਹਿਗੁਰਦੀਖਾ ਖਾਨ ਸਾਹਿਬ ਵਾਹਿਗੁਰਦੀਖੀ ਫਤੇ 15 ਦਸ ਦੇ ਇਸ ਦਿਹਾੜੇ ਤੇ ਨਗਰ ਪੰਚਾਇਤ ਬਿਲਗਾ ਵੱਲੋਂ ਮਾਜਾਤੀ ਦੇ ਇਸ ਦਿਹਾੜੇ ਨੂੰ ਮਨੋਲੀ ਇਹ ਪ੍ਰੋਗਰਾਮ ਰਿਕਿਆ ਗਿਆ ਹੈ ਉਹਦੇ ਵਿੱਚ ਸਾਡੇ ਸੀਨੀਅਰ ਵਾਈਸ ਪ੍ਰਧਾਨ ਸੰਦੀਪ ਸਿੰਘ ਜੀ ਵਾਈਸ ਪ੍ਰਧਾਨ ਕੁਮਿੰਦਰ ਸਿੰਘ ਜੀ ਕੌਂਸਲਰ ਸ਼ਵੇਤਾ ਰਾਣੀ ਕੌਂਸਲਰ ਰਾਜਪੁਰ ਕੌਂਸਲਰ ਬਲਵੀਰਪੁਰ ਕੌਂਸਲਰ ਲਖਮੀ ਸਿੰਘ ਮੇਰੀ ਛੋਟੀ ਭੇਟੀ ਰਣਵਲਾ ਜੀ ਸਪੌਂਸਰ ਹਰੀ ਸਿੰਘ ਜੀ ਇਹ ਸਾਰੇ ਆਏ ਹੋਏ ਗੁੰਨੇ ਸੱਜਣ ਦੇ ਇੱਕ ਹੋਏ ਸਵਾਗਤ ਵਿੱਚ ਤੁਹਾਨੂੰ ਸਭ ਨੂੰ ਜੀ ਆਇਆਂ ਆਖਦੇ ਨੇ ਵੀ ਗੱਲ ਕਰੀਏ ਕਿ ਇਸ ਆਜ਼ਾਦੀ ਦੇ ਦਿਹਾੜੇ ਲਈ ਅੱਜ ਅਸੀਂ ਇਕੱਠੇ ਹੋਏ ਆਂ ਇਹ ਆਜ਼ਾਦੀ ਦਾ ਦਿਹਾੜਾ ਦੇਖਣ ਲਈ ਸਾਨੂੰ ਬਹੁਤ ਲੰਬੀ 100 ਸਾਲ ਦੀ ਪਹਿਲਾਂ ਕਾਲਣਾ ਕਾਲੀ ਗਈ ਸਾਡੇ ਜਵਾਨਾਂ ਨੇ ਸਾਡੇ ਪੁਰਖਿਆਂ ਨੇ ਸਾਨਾ ਬੱਧੀ ਲੜਾਈਆਂ ਲੜ ਕੇ ਇਸ ਵਰਦੀ ਨੂੰ ਇਸ ਦੇਸ਼ ਨੂੰ ਆਜ਼ਾਦ ਕਰਾਇਆ ਜਿਹਦੇ ਵਿੱਚ ਅਸੀਂ ਆਜ਼ਾਦੀ ਦੀ ਹਵਾ ਦਾ ਨਿਕਮਣ ਰਹੇ ਹਾਂ ਜੇਕਰ ਆਪਾਂ ਆਪਣੀ ਨਗਰ ਦੀ ਗੱਲ ਕਰੀਏ ਤਾਂ ਜਿਥੋਂ 78 ਯਾਗੀ ਖਿਡਾਰੀਆਂ ਨੇ ਯੋਗਦਾਨ ਪਾਇਆ ਉਸ ਬਾਅਦ ਇਸ ਸਪੀਡ ਨੂੰ ਅੱਗੇ ਤੋਰਦਿਆਂ ਉਹਨਾਂ ਦੇ ਪਰਿਵਾਰਾਂ ਨੇ ਜਿਸ ਤਰ੍ਹਾਂ ਅੱਜ ਸਾਡੇ ਇਸ ਫੰਕਸ਼ਨ ਦੇ ਵਿੱਚ ਸ਼ੁਲਕ ਕੀਤੀ ਆ ਅਸੀਂ ਆਪਣੇ ਆਪ ਨੂੰ ਭਾਗਾਂ ਵਾਲੇ ਮਹਿਸੂਸ ਕਰਦੇ ਹਾਂ ਕਿ ਸਾਡੇ ਵਿੱਚ ਆਜ਼ਾਦੀ ਕਾ ਲੜੀਆਂ ਦੇ ਪਰਿਵਾਰ ਅੱਜ ਹਾਜ਼ਰ ਹੋਏ ਆ ਮੇਰੇ ਗੱਲ ਪਈਏ ਕਿ ਉਹਨਾਂ ਪੁਰਖਿਆਂ ਨੇ ਆਪਣੇ ਖੂਨ ਦਾ ਗੁਲਦਾਨ ਦੇ ਕੇ ਸਾਨੂੰ ਇੱਥੇ ੱਕ ਲੈ ਕੇ ਆਂਦਾ ਤੇ ਸਾਨੂੰ ਬਲੰਕਣ ਕਰਨਾ ਪਊਗਾ ਕਿ 70-80 ਸਾਲ ਦੇ ਹੁਣ ਆਪਾਂ ਵਿੱਚੋਂ ਅਸੀਂ ਨਿਕਲ ਕੇ ਕਿੱਥੇ ਆਏ ਆ ਕਿੱਥੇ ਸਾਡੇ ਵਿੱਚ ਕਮੀ ਰਹੀ ਆ ਕੀ ਅਸੀਂ ਕਰ ਪਾਏ ਆ ਕੀ ਅਸੀਂ ਹੋਰ ਪਿੱਛੇ ਪੰਨੇ 2024 ਦੇ ਫੀਰ ਵਿੱਚ ਨਗਰ ਪੰਚਾਇਤ ਬਲਗੜ ਦੀ ਦੁਬਾਰਾ ਨਵੀਂ ਚੋਣ ਹੁੰਦੀ ਆ ਜਿਹਦੇ ਵਿੱਚ 13 ਕਾਉਂਸਲਰ ਜਿੱਤ ਕੇ ਆਉਂਦੇ ਨੇ ਬੱਕ ਬੱਕ ਪਾਰਟੀ ਦਾ ਨਵੇਂ ਦੇ ਹੋਣ ਦੇ ਬਾਵਜੂਦ ਵੀ ਹੁਣ ਤੱਕ ਦਾ 7 ਮਹੀਨੇ ਦਾ ਸਰ ਸਾਡੀ ਨਗਰ ਪੰਚਾਇਤ ਦਾ ਜੋ ਵਿਹਾਰ ਉਹਨੇ ਬਾਬਤ ਵਿੱਚ ਥੋੜੇ ਸਾਡੇ ਨਾਲ ਗੱਲ ਸਾਂਝੀ ਕਰਨਾ ਜ਼ਰੂਰ ਚਾਹਾਂਗਾ ਕਿ ਜਿਵੇਂ ਕਿ ਸਾਨੂੰ ਸਭ ਨੂੰ ਪਤਾ ਹੈ ਕਿ ਸਾਡਾ ਸੀਵਰੇਜ ਦਾ ਕੰਮ ਜਿਹੜਾ 8 66 ਕਨੈਕਟ ਕਰਨ ਦਾ ਨਗਰ ਮਿਲਗਾ ਵਿੱਚ ਚੱਲ ਰਿਹਾ ਉੱਨਾ ਕਿਤੇ ਸਾਡਾ 85% ਕੰਮ ਪੂਰਾ ਹੋ ਚੁੱਕਾ ਹੈ ਉਸ ਕੰਮ ਦੇ ਵਿੱਚ 15% ਦੀ ਦੇਰੀ ਹੈ ਜਦੋਂ 15% ਕੰਮ ਕੰਪਲੀਟ ਹੋ ਜਾਂਦਾ ਤੇ ਸਾਡੀ ਜਿਹੜੀਆਂ ਸਮੱਸਿਆਵਾਂ ਸ਼ੋਕਰਾਂ ਨੂੰ ਲੈ ਕੇ ਜਾਂ ਪਾਣੀ ਨੂੰ ਲੈ ਕੇ ਨੇ ਇਹ ਸਾਰੀਆਂ ਦੂਰ ਹੋ ਜਾਣਗੀਆਂ ਉਸ ਤੋਂ ਬਾਅਦ ਤੁਸੀਂ ਬਧਾਈ ਦੇ ਪਾਤਰੋਂ ਤੇ ਅਸੀਂ ਲੰਬੇ ਸਮੇਂ ਤੋਂ ਯਤਨ ਕਰ ਰਹੇ ਸੀ ਕਿ ਸਾਡੇ ਹਲਕਾ ਬਧਾਈਕ ਬੀਤਿੰਦਰਜੀਤ ਕੁਰਮਾਨ ਨੇ ਪਿਛਲੇ 2 ਮਹੀਨੇ ਤੋਂ ਬਹੁਤ ਜ਼ਿਆਦਾ ਲਗਨ ਤੇ ਮਿਹਨਤ ਨਾਲ ਪੰਚਗੜ੍ਹ ਤੱਕ ਪਹੁੰਚ ਕੀਤੀ ਤੇ ਸਾਡੀ ਜਿਹੜੀ ਲਗਭਗ 37 ਲੱਖ ਦੀ ਜੀਸੀਬੀ ਨਵੀਂ ਤੁਹਾਡੇ ਇਸ ਹਦੂਫ ਦੇ ਵਿੱਚ ਖੜੀ ਆ ਜਿਹੜੀ ਕੇ ਪਿਛਲੇ ਸੋਮਵਾਰ ਆਈ ਆ ਤਾਂ ਇਸ ਸ਼ਾਮ ਤੱਕ ਜਾਂ ਕੱਲ ਤੱਕ ਵਿਧਾਇਕ ਵੀ ਆ ਕੇ ਇਹਨਾਂ ਹਰੀ ਕਾਂਡੀ ਵੇਖ ਕੇ ਬਿਲਗਾ ਵਸਨੀਕਾਂ ਦੇ ਸਮਰਪਿਤ ਕਰਨਗੇ ਇਹ ਤੋਂ ਬਾਅਦ ਸਾਡੀ ਪਹਿਲੀ ਪੰਚਾਇਤ ਪਹਿਲੇ ਅਜਲਾਸ ਦੀ ਗੱਲ ਕਰੀਏ ਤਾਂ ਉਹਦੇ ਵਿੱਚ ਸੰਤਾਨ ਸ਼੍ਰੀ ਗੁਰੂ ਅਰਜਨ ਦੇਵ ਜੀ ਸੰਤਾਨ ਮਾਤਾ ਗੰਗਾ ਜੀ ਦੇ ਨਾਂ ਤੇ ਇੱਕ 2 ਮਾਰਗ ਸੀ ਮੂਰ ਮਿਲ ਤੋਂ ਲੈ ਕੇ ਬਿਲਗੇ ਤੱਕ ਦਾ ਸ਼੍ਰੀ ਗੁਰੂ ਅਰਜਨ ਦੇਵ ਜੀ ਮਾਰਗ ਉਸ ਤੋਂ ਬਾਅਦ ਮਾਤਾ ਗੰਗਾ ਜੀ ਮਾਰਗ ਬਿਲਗਾ ਤੋਂ ਲੈ ਕੇ ਮੋਸਕ ਤੱਕ ਦਾ ਇਹ ਸਾਡਾ ਮਨਜ਼ੂਰ ਹੋ ਚੁੱਕਾ ਹੈ ਉਹ ਸਾਨੂੰ ਪੀਡਬਲੂ ਬੀਟੀ ਨੇ ਮਨਜ਼ੂਰੀ ਮਰੀਦੀਆ ਤੇ ਜਿਹੜੀ ਸਾਡੀ ਮੰਡੀ ਕਨ ਬੋਰਡ ਦੀ ਆ ਉਹਨਾਂ ਦਾ ਸਾਨੂੰ ਅਥਾਰਟੀ ਲੈਟਰ ਆ ਗਿਆ ਕਿ ਅਸੀਂ ਆਉਣ ਵਾਲੇ ਕੁਝ ਦਿਨਾਂ ਦੇ ਵਿੱਚ ਗੜਗਾ ਤੋਂ ਮਾਤਾ ਗੰਗਾ ਜੀ ਦਾ ਲੋਰ ਦਾ ਨਾਂ ਰੱਖ ਸਕਦੇ ਆ ਉਸ ਤੋਂ ਬਾਅਦ ਜੇ ਆਪਾਂ ਗੱਲ ਕਰਾਂਗੇ ਇਤਿਹਾਸਕ ਮਤਿਆਂ ਦੀ ਤਾਂ ਅਸੀਂ ਗੜਗਾ ਜਿਹੜਾ ਸਾਡਾ ਬੜਾ ਨਗਰ ਆ ਇਹਨੂੰ ਸਾਬਤ ਸੀਨ ਬਣਾਉਣ ਲਈ ਵੀ ਸਰਕਾਰ ਨੇ ਇੱਕ ਮਤਾ ਪਾ ਕੇ ਭੇਜਿਆ ਇਹਦੇ ਨਾਲ ਹੀ ਸੜਾ ਬਸਟੈਂਡ ਸਾਡਾ ਬੜਾ ਪਰਸੜਿਆ ਹੋਇਆ ਸੀ ਕੋਈ ਅਨੇਕਾਂ ਸੁਨੀਦੇ ਸਾਹਿਬ ਦੀ ਅਸੀਂ ਸਾਰੀ ਨਹੀਂ ਕਰ ਸਕਦੇ ਵੇ ਵੀ ਪੀਆ ਟੀਸੀ ਤੋਂ ਮਨਜ਼ੂਰੀ ਲਈ ਤੇ ਉਹਨਾਂ ਨੂੰ ਸਾਰਾ ਨਕਸ਼ਾ ਵੀ ਰੀਵਿਊ ਜੀ ਕਰਨ ਲਈ ਅਸੀਂ ਇੱਕ ਮਤਾ ਪਾ ਕੇ ਭੇਜ ਚੁੱਕੇ ਆ ਇੱਕ ਸਭ ਤੋਂ ਵੱਡੀ ਜਿਹੜੀ ਸਾਡੇ ਲਈ ਮਾਨ ਵਾਲੀ ਗੱਲ ਹੈ ਸਾਡੇ ਮਾਸਟਰ ਹਰਦੇਵ ਸਿੰਘ ਤੇ ਮਾਸਟਰ ਸਾਡੇ ਜਗਿੰਦਰ ਸਿੰਘ ਜੀ ਬਜ਼ੁਰਗ ਉਹਨਾਂ ਨੇ ਸਾਡੇ ਧਿਆਨ ਵਿੱਚ ਲਿਆਂਦਾ ਕਿ ਬਾਬਾ ਕਰਮ ਸਿੰਘ ਦੀ ਪਿੱਲਾ ਜੋ ਆਜ਼ਾਦੀ ਤੋਂ ਪਹਿਲਾਂ ਲਾਲਟਰਨ ਲੈ ਕੇ ਸਾਡੇ ਲੋਕਾਂ ਨੂੰ ਯਾਦ ਕਰਦੇ ਹੁੰਦੇ ਸੀ ਕਿ ਅਸੀਂ ਗੁਲਾਮ ਆ ਅਸੀਂ ਆਜ਼ਾਦ ਹੋਣਾ ਉਹਨਾਂ ਦੀ ਯਾਦਗਾਰੀ ਦੇ ਵਿੱਚ ਮਾ ਸ਼ਹੀਦ ਬਾਬਾ ਗਦਰੀ ਬਾਬਾ ਭਗਤ ਸਿੰਘ ਪਿੰਡਾਂ ਦੀ ਯਾਦ ਵਿੱਚ ਅਸੀਂ ਬੱਸ ਸਟੈਂਡ ਤੇ ਜਿਹੜੀ ਲਾਇਬ੍ਰੇਰੀ ਬਣਾ ਰਹੇ ਹਾਂ ਉਹ ਕੋਈ 32 ਲੱਖ ਰੁਪਏ ਦੀ ਅਸੀਂ ਉੱਥੇ ਜਦਰਾ ਖਰਚ ਕਰ ਰਹੇ ਹਾਂ ਬਾਬਾ ਕਰਮ ਸਿੰਘ ਪਿੱਲਾ ਜੀ ਇਹ ਕਰਕੇ ਬਾਬਾ ਕਰਮ ਸਿੰਘ ਪਿੱਲਾ ਦੀ ਯਾਦ ਵਿੱਚ ਯਾਦਗਾਰੀ ਵਿੱਚ ਇਹ ਲਾਇਬ੍ਰੇਰੀ ਬਣ ਰਹੀ ਆ ਉਹ ਆ ਤਦ ਨੂੰ ਕਿ ਆ ਉਹ ਸਾਡੇ ਕੋਲ ਇੰਟਰਨੈਟ ਦੀ ਸਹੂਲਤ ਉੱਥੇ ਹੋਵੇਗੀ ਚੌਂਕੀਦਾਰ ਦੀ ਸਹੂਲਤ ਉੱਥੇ ਹੋਵੇਗੀ ਲਾਇਬ੍ਰੇਰੀ ਦੀ ਸਹੂਲਤ ਉੱਥੇ ਹੋਵੇਗੀ ਵੀਰੇ ਸਾਡੇ ਬੱਚੇ ਕਈ ਵਾਰ ਘਰਾਂ ਦੇ ਵਿੱਚ ਕੋਈ ਮਾਹੌਲ ਨਹੀਂ ਹੁੰਦਾ ਉੱਥੇ ਆ ਕੇ ਲਾਇਬ੍ਰੇਰੀ ਦੇ ਵਿੱਚ ਬੈਠ ਕੇ ਪੜ੍ਹਨਗੇ پڑھ ਕੇ ਅੱਗੇ ਵਧਣਗੇ ਥੂਰੀ ਵਿੱਚ ਅਸੀਂ ਸਾਡੀ ਬੇਟੀ ਆ ਸਮਾਨ ਅਕੈਡਮੀ ਤੋਂ ਅਸੀਂ ਉਹਨਾਂ ਨਾਲ ਵੀ ਡਿਸਕਸ ਕੀਤੀ ਸੀ ਕਿ ਅਸੀਂ ਉੱਥੇ ਆਉਣ ਵਾਲੇ ਸਮਾਂ ਦੇ ਵਿੱਚ ਆਪੀਐਸ ਆਈਪੀਐਸ ਦਾ ਯੂਪੀਐਸਸੀ ਜਾਂ ਪੀਸੀਐਸ ਦੇ ਇਮਤਿਹਾਨ ਲਈ ਵੱਡਾ ਪ੍ਰਬੰਧ ਕਰਨ ਦੀ ਕੋਸ਼ਿਸ਼ ਕਰਾਂਗੇ ਤਾਂ ਜਿਹਦੇ ਵਿੱਚ ਤੁਹਾਡੇ ਸਾਰੀ ਸਾਨੂੰ ਲੋੜ ਆ ਉਸ ਤੋਂ ਬਾਅਦ ਉਹ ਪਿੰਡ ਅਜ ਪਿੰਡ ਦੇ ਵਿੱਚ ਕਮਿਊਨਿਟੀ ਹਾਲ ਧਰਮਸ਼ਾਲਾ ਰਸਤੇਆਂ ਦਾ ਇਹ ਕੰਮ ਸਾਰੇ ਚੱਲ ਰਹੇ ਨੇ ਯਾ ਪਬਲਿਕ ਪਾਰਕਾਂ ਦਾ ਕੰਮ ਜਿਹੜਾ ਸਾਡਾ ਚੱਲ ਰਿਹਾ ਉਸ ਤੋਂ ਬਾਅਦ ਜਿਹੜਾ ਸਭ ਤੋਂ ਵੱਡਾ ਇੱਕ ਸਾਡਾ ਟ੍ਰੈਫਿਕ ਦੀ ਸਮੱਸਿਆ ਸੀ ਇੱਕ ਛੋਟਾ ਰਸਤਾ ਸਾਡਾ ਬੱਸ ਸਟੈਂਡ ਤੋਂ ਓਜਲਾ ਰੋਡ ਤੱਕ ਉਹਦਾ ਤਕਰੀਬਨ 60 ਲੱਖ ਦਾ ਸਾਡਾ ਰੈਗੂਲੇਸ਼ਨ ਪਾਸ ਹੋ ਗਿਆ। ਉਹਨਾਂ ਵਾਲੇ ਸਮੇਂ ਦੇ ਵਿੱਚ ਉਹ ਰਸਤਾ ਜਿਹੜਾ ਬੱਸ ਸਟੈਂਡ ਤੋਂ ਲੈ ਕੇ ਓਜਲਾ ਰੋਡ ਤੱਕ ਜੁੜ ਜਾਵੇਗਾ। ਰਿੰਗ ਰੋਡ ਦੀ ਜਿਹੜੀ ਗੱਲ ਆ ਰਿੰਗ ਰੋਡ ਦਾ ਪ੍ਰੋਜੈਕਟ ਬਹੁਤ ਵੱਡਾ ਸਮਝ ਲੱਗਿਆ ਨੂੰ ਲਗਭਗ 3 ਸਾਲ ਹੋ ਗਿਆ ਪਰ ਅਸੀਂ ਹੁਣ ਉਸ ਪੜਾਅ ਤੱਕ ਪਹੁੰਚ ਕੇ ਕਿ ਸਰਕਾਰ ਦੇ ਘਰ ਦੇ ਵਿੱਚ ਇਸ ਵੇਲੇ ਉਤੇ ਸਾਰੀ ਨਜ਼ਰਸਾਨੀ ਹੋ ਰਹੀ ਆ ਉਹ ਉਸ ਨੂੰ ਅਧਾਰਕ ਤੌਰ ਤੇ ਮੈਪਿੰਗ ਕਰਨ ਲਈ ਉਹਦੇ ਲਈ 30 ਲੱਖ ਰੁਪਏ ਸਰਕਾਰ ਨੇ ਕਿਸੇ ਕੰਪਨੀ ਨੂੰ ਜਾਰੀ ਕੀਤਾ ਜਿਹਨੇ ਸਾਨੂੰ ਰਿੰਗ ਰੋਡ ਦਾ ਪੂਰਾ ਖਾਕਾ ਤਿਆਰ ਕਰਕੇ ਦੇਣਾ ਜਿਹਦੇ ਵਿੱਚ ਸਾਰਾ ਦੱਸਿਆ ਜਾਊਗਾ ਕਿ ਕਿ ਖੇਤ ਵਿੱਚ ਦੀ ਕਿਹੜੀ ਪੱਤੀ ਵਿੱਚ ਨਹੀਂ ਕਿੱਥੋਂ ਨਹੀਂ ਲੰਘ ਰਹੀ ਆ ਉਹ ਹਰ ਇੱਕ ਜਿਹੜੀ ਉਹ ਕੰਪਨੀ ਦੇ ਸਾਨੂੰ ਤਿਆਰ ਕਰਕੇ ਦੇਣੀ ਆ ਉਸ ਤੋਂ ਬਾਅਦ ਜੇ ਆਪਾਂ ਗੱਲ ਕਰ ਲਈਏ ਜਿਹੜਾ ਸਾਡਾ ਬਾਗ ਨੰਬਰ 2 ਪੱਤੀ ਭਾਈ ਦੇ ਵਿੱਚ ਇੱਕ ਲਗਭਗ ਖੇਤ ਦੇ ਕਰੀਬ ਸਾਡਾ ਥਾਂ ਪਿਆ ਉਹ ਤੇ ਵੀ ਨਾ ਕਿ ਪ੍ਰੀਐਮਪਲ ਵਿਚਾਰ ਕਰ ਰਹੀ ਆ ਕਿ ਸਿਰਫ ਮਾਰਕੀਟ ਕੰਪਲੈਕਸ ਬਣਾਈਏ ਮਾਰਕੀਟ ਖਵਾਜਾ ਬਣਾਈਏ ਤਾਂ ਕਿ ਜੋ ਸਾਡੀਆਂ ਹਜ਼ਾਰ ਦੇ ਵਿੱਚ ਬੈਂਕਾਂ ਨੇ ਜਾਂ ਕਿਤੇ ਵੀ ਥਾਣਿਆਂ ਦੇ ਵਿੱਚ ਇਸ ਵੇਲੇ ਦੁਕਾਨਦਾਰੀ ਦੀ ਦਿੱਕਤ ਆਉਣੀ ਆ ਤਾਂ ਉਹ ਖੇਰਾ ਲੋਕਾਂ ਨੂੰ ਇਹ ਸੁਵਿਧਾ ਮਿਲ ਸਕੇ ਉਸ ਤੋਂ ਬਾਅਦ ਇੱਕ ਏਰੀਆ ਸਾਡੇ ਸ਼ਹਿਰ ਦਾ ਜਿਹੜਾ ਆ ਘਰ-ਘਰ ਨੰਬਰ ਲੱਗਣਾ ਘਰ-ਘਰ ਦਾ ਪੂਰਾ ਥਾਪਾ ਤਿਆਰ ਹੋਣਾ ਉਹਦੇ ਲਈ ਜੀਐਸ ਜੀਐਸ ਮੈਪਿੰਗ ਕਰਨ ਲਈ ਵੀ ਅਸੀਂ ਇੱਕ ਰੈਗੂਲੇਸ਼ਨ ਪਾਸ ਕੀਤਾ ਉਹ ਵੀ ਸਾਡਾ ਜਿਹੜਾ ਕੰਪਨੀ ਲਗਭਗ 14 ਲੱਖ ਰੁਪਏ ਦੀ ਕੰਪਨੀ ਖਰੀਦੀ ਆ ਉਹ ਅਸੀਂ ਪੂਰੇ ਗੜਗੇ ਦਾ ਕਿੱਥੇ ਘਾਰਿਆ ਕਿਹਨਾ ਘਾਰਿਆ ਉਹਦੇ ਨਾਲ ਕੀ ਹੋ ਜੂਗਾ ਲੋਕਾਂ ਦੇ ਝਗੜੇ ਗਲੀਆਂ ਨਾਲੀਆਂ ਦੇ ਜਾਂ ਹੋਰ ਛੋਟਛੋਟੀਆਂ ਦੀਆਂ ਬੈ ਗਏ ਕੰਧ ਬਣੇ ਉਹ ਸਾਰੇ ਮੱਕ ਜਾਣਗੇ ਜਦੋਂ ਅਸੀਂ ਏਸੀ ਮੈਪਿੰਗ ਹੋ ਕੇ ਬਾਤ ਨੂੰ ਬਤਾਉਂਗਾ ਵੀ ਮੇਰਾ ਕਾਰਾ ਦੇਖੇ ਤਾਂ ਕਿ ਉਹਨਾਂ ਆਉਣ ਵਾਲੇ ਸਮੇਂ ਦੇ ਵਿੱਚ ਕਿਸ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਆਉਗੀ। ਇੱਕ ਨਗਰ ਪੰਚਾਇਤ ਨਾਲ ਉਹ ਪਰਾਣਾ ਕੀਤਾ ਗਿਆ ਜੋ ਬਹੁਤ ਲੰਬੇ ਸਮੇਂ ਤੋਂ ਮੰਗ ਸੀ ਵੇ ਅਸੀਂ ਸਾਡੀਆਂ ਪੰਚਾਇਤ ਦੀਆਂ ਜਿਨ੍ਹਾਂ ਜ਼ਮੀਨਾਂ ਆ ਉਹਨਾਂ ਦੀ ਸਾਨੂੰ ਕਿਸੇ ਨੂੰ ਵੀ ਇਸ ਤਰ੍ਹਾਂ ਦੀ ਜਾਣਕਾਰੀ ਨਹੀਂ ਸੀ ਸਾਡੀਆਂ ਕਈ ਪਤਨੀਆਂ ਦੀਆਂ ਜ਼ਮੀਨਾਂ ਆ ਅਸੀਂ ਉਹਦਾ ਯਤਨ ਅਭਾਰਣਾ ਕੀਤਾ ਥੋੜੇ ਲੇਟ ਜਰੂਰ ਹੋਏ ਅਸੀਂ ਤੇ ਅਸੀਂ ਵਕ ਵਕ ਪਤਨੀਆਂ ਦੇ ਵਿੱਚ ਜਿੱਥੇ ਜਿੱਥੇ ਵੀ ਸਾਨੂੰ ਸਮਾਂ ਮਿਲਿਆ ਅਸੀਂ ਉਹਦੀ ਨਿਸ਼ਾਨਦੇਹੀ ਕਰਾਈਆ ਤਾਂ ਬਹੁਤ ਵੱਡੀ ਪੱਧਰ ਤੇ ਵਿੱਚ ਅਸੀਂ ਉਹਦੇ ਕੰਮ ਜਿਹੜੇ ਲਏ ਨੇ ਉਸ ਤੋਂ ਬਾਅਦ ਜਦੋਂ ਹਰ ਕੰਮ ਚੋਂ ਨਾ ਵਟਿਆ ਜਾਊਗਾ ਕੰਮ ਤੋਂ ਪਹਿਲਾਂ ਅਸੀਂ ਇੱਕ ਉਹਦਾ ਅਭਾਰ ਦੇ ਵਿੱਚ ਉਹ ਨਿਸ਼ਾਨਦੇਹੀਆਂ ਕੰਮ ਦਾ ਯਤਨ ਕਰਾਂਗੇ ਇਸ ਤਰ੍ਹਾਂ ਦੇ ਬਹੁਤ ਸਾਰੇ ਕੰਮ ਨੇ ਆ ਜਿਹੜੇ ਕਿ ਸਤ ਨੂੰ ਜਿਹੜੇ ਦੌਰ ਦੇ ਵਿੱਚ ਅਸੀਂ ਕੀਤੇ ਨੇ ਪਰ ਫਿਰ ਹਜੇ ਵੀ ਬਹੁਤ ਵੱਡਾ ਲੰਮਾ ਕੰਮ ਆ ਤੁਹਾਡੇ ਸਾਥ ਦੀ ਲੋੜ ਆ ਹਜੇ ਵੀ ਸਾਡੇ ਬਹੁਤ ਕੰਮ ਧੁੰਦੇ ਨੇ ਕੁਝ ਦਿਨਾਂ ਦੇ ਵਿੱਚ ਸਾਡੇ ਕੋਲ 10 ਮਨਾ ਲੇ ਭਰਤੀ ਕਰਨ ਦਾ ਹੋਰ ਪ੍ਰਕਿਰਿਆ ਪੂਰੀ ਹੋ ਰਹੀ ਆ ਮੇਅਰ ਦੀ ਘਾਟ ਹੋਣ ਕਰਕੇ ਤੇ ਨਾ ਕਿਤੇ ਸਫਾਈ ਦੇ ਕੰਮਾਂ ਦੇ ਵਿੱਚ ਹਜੇ ਵੀ ਦਿੱਕਤ ਆ ਸਾਡੇ ਨਗਰ ਵਾਸੀ ਮਾਰਈ ਆ ਉਹ ਵੀ ਹੁਣਲੇ ਸਮੇਂ ਦੇ ਵਿੱਚ ਕੋਸ਼ਿਸ਼ ਕਰਾਂਗੇ ਕਿ ਹਲ ਹੋ ਜੂਗੀ ਜੀਸੀਬ ਆਉਣ ਦੇ ਨਾਲ ਸਾਡੇ ਨਗਰ ਦਾ ਇੱਕ ਬਹੁਤ ਵੱਡਾ ਇੱਕ ਸਮੱਸਿਆਵਾਂ ਵਿੱਚ ਛੋਟ-ਛੋਟੀਆਂ ਜਿਹੜੀਆਂ ਹੁੰਦੀਆਂ ਸੀ ਸਾਨੂੰ ਕੋਈ ਨੁਕੂਨ ਕਰ ਤੋਂ ਕੋਈ ਨੁਕੂਨ ਨਹੀਂ ਕੋਈ ਫਲੋਰ ਤੋਂ ਸਾਨੂੰ ਇਹ ਮਸ਼ੀਨ ਨੂੰ ਮੰਗਵਾਣੀ ਪੈਂਦੀ ਸੀਗੀ ਇਸ ਮਸ਼ੀਨ ਦੇ ਆਉਣ ਦੇ ਨਾਲ ਸਾਡੇ ਸਫਾਈ ਦੇ ਮਸਲੇ ਤੇ ਹੋਰ ਮਸਲੇ ਬਹੁਤ ਤਰ੍ਹਾਂ ਦੇ ਹੱਲ ਹੋ ਜਾਣਗੇ ਤੁਸੀਂ ਸਾਰੇ ਆਪਣਾ ਸਮਾਂ ਕੱਢ ਕੇ ਆਇਓ ਮੇਰੀ ਇੱਕ ਤੁਹਾਨੂੰ ਸਭ ਨੂੰ ਬੇਨਤੀ ਆ ਨਾ ਰਾਜਨੀਤਿਕ ਤੌਰ ਤੇ ਸੀ ਵਕ ਵਕ ਤੇ ਨਾ ਨਾ ਵਕ ਪਰਾਣਾ ਤੋਰੇ ਹੋਏ ਡੋੜੇ ਹੋਏ ਪਰ ਮੈਂ ਹੁਣ ਵੀ ਦੇਖਦਾ ਹਾਂ ਕਿ ਜੇ ਸਿਰਦ ਨੂੰ ਵੀ ਮੈਂ ਸਰਦਾਂ ਪੇ ਗਿਆ ਉਹ چاہے ਕਿਸੇ ਵੀ ਪਾਰਟੀ ਦੇ ਵਿੱਚ ਨਾ ਕੰਮ ਕਰ ਜਾਓਗੇ ਅੱਜ ਉਹਨਾਂ ਨੇ ਨਗਰ ਦਾ ਮਾਣ ਇੱਥੇ ਆਣ ਕੇ ਵਧਾਇਆ ਚਾਹੇ ਕਿਸੇ ਵੀ ਪਾਰਟੀ ਦੇ ਸੀ ਤੁਸੀਂ ਸਾਰੇ ਜਿਹੜੇ ਆਏ ਹੋ ਹਾਜ਼ਰ ਹੋਏ ਹੋ ਸਾਡਾ ਇੱਥੇ ਮਾਣ ਵਧਾਇਆ ਤੇ ਇਸੇ ਤਰ੍ਹਾਂ ਸਹਿਯੋਗ ਕਰਦੇ ਰਹੋ ਕਿਉਂਕਿ ਸਹਿਯੋਗ ਦੇ ਨਾਲ ਤੁਹਾਡੇ ਸੁਝਾਵਾਂ ਦੇ ਨਾਲ ਅਸੀਂ ਅੱਗੇ ਵਧਾਂਗੇ ਤੇ ਸਾਨੂੰ ਬਹੁਤ ਅੱਗੇ ਜਾਣਾ ਸੌਖਾ ਹੋ ਜਾਵੇਗਾ ਜਦੋਂ ਕੋਈ ਇਲੈਕਸ਼ਨ ਆਉਂਦੀ ਆਪੋ ਆਪਣੀ ਪਾਰਟੀ ਦੀ ਇੱਜ਼ਤ ਲਈ ਕੇਸਾ ਦਿਲ ਕਰੋ ਵੋਟ ਪਾਉਣ ਕੋਈ ਨਹੀਂ ਪਰ ਨਗਰ ਦੇ ਭਲੇ ਲਈ ਨਗਰ ਦੀ ਬੇਤਰੀ ਨਹੀਂ ਸਾਡੇ ਨਾਲ ਸਰ ਜੋੜ ਕੇ ਜਰੂਰ ਬੈਠੋ ਜਿੱਥੇ ਸਾਡੀ ਕਮੀਆਂ ਸਾਡੇ ਤਕਰੀਬਨ ਜ਼ਿਆਦਾਤਰ ਸਾਡੇ ਕੋਲ ਕੋਲੇ ਹੋਏ ਨੇ WhatsApp ਤੇ ਮੈਸੇਜ ਕਰੋ ਫੋਨ ਕਰੋ ਸਾਡੇ ਕੋਲ ਲਗਭਗ 11 ਵਜੇ ਤੋਂ ਲੈ ਕੇ ਸ਼ਾਮ 4 ਵਜੇ ਤੱਕ ਮੈਂ ਡਾਕਟਰ ਦੇ ਵਿੱਚ ਲਗਾਤਾਰ ਬੈਠਦਾ ਹਾਂ ਕੋਈ ਵਕਤ ਨਹੀਂ ਹੈ ਦੋਸਤ ਵੀ ਸਾਡਾ ਪਿੱਛੇ ਧਿਆਨ ਨਹੀਂ ਲੰਦਾ ਤੇ ਤੁਸੀਂ ਜਿੱਥੇ ਤੱਕ ਵੀ ਤੁਹਾਨੂੰ ਕੋਈ ਸੁਝਾਅ ਲੱਗੇ ਅਸੀਂ ਤੁਹਾਡੇ ਸੁਝਾਅ ਤੇ ਵਿਚਾਰ ਵੀ ਕਰਾਂਗੇ ਸਾਡੀ ਇਨੋਵੇਟਰ ਕੁਆਲਟੀ ਆ ਸਾਡੇ ਬਹੁਤ ਅਦਰ ਪਾਰਟਨਰਸ ਦਾ ਸਾਡਾ ਇੱਕ ਸੰਗਠਨ ਹੈ ਯੋ ਕਿ ਬਤਵਾਤ ਪਾਰਟਨਰ ਦੇ ਲੋਕ ਨੇ ਪਰ ਸਾਨੂੰ ਸੁਝਾਅ ਜਦੋਂ ਆਉਣਗੇ ਅਸੀਂ ਉੱਤੇ ਕੰਮ ਕਰਾਂਗੇ ਸਾਡੇ ਵਿੱਚ ਪੈਸੇ ਸਾਰੀ ਭਾਈਚਾਰਾ ਪਹੁੰਚਿਆ ਉਹਨਾਂ ਦਾ ਵੀ ਨਿਕਲ ਗਿਆ ਸਾਰਿਆਂ ਨੂੰ ਦੇਖਤੀ ਆ ਕਿ ਅੱਜ ਦਾ ਸਮਾਂ ਸਾਡੇ ਲਈ ਬਹੁਤ ਮਾਰਕਟਪੂਰਨ ਹੈ ਪਰ ਮੇਰੀ ਬੇਨਤੀ ਹੈ ਕਿ ਤੁਸੀਂ ਕਿਸੇ ਨੇ ਵੀ ਜਾਣਾ ਨਹੀਂਗਾ ਹਰ ਕਦਾ ਪਾਂਚ ਸਰਪੰਚ ਨੂੰ ਮੋੜ ਮਾਰ ਬੰਦੇ ਦਾ ਜਿਨਾ ਨੂੰ ਅਸੀਂ ਸੱਦਾ ਦਿੱਤਾ ਆ ਅਸੀਂ ਸਭ ਨੂੰ ਸਨਮਾਨ ਕਰਕੇ ਭੇਜਣਾ ਆ ਇਹ ਨਾ ਹੋਵੇ ਕਿ ਤੁਸੀਂ ਚਲੇ ਜਾਓ ਤੇ ਤੁਹਾਡਾ ਸਨਮਾਨ ਕਰਨ ਤੋਂ ਅਸੀਂ ਬੰਨ ਹੀ ਰਹੇ ਤਾਗੇ ਸਾਰਿਆਂ ਨੂੰ ਬੇਨਤੀ ਆ ਕਿ ਸਮਾਪੂਰ ਇੱਥੇ ਸਮੂਹ ਦੇਖੇ ਜਾਣਾ ਸਾਰਿਆਂ ਦਾ ਨਿਕਰ ਜੀਆ ਆ ਸਾਰਿਆਂ ਦਾ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਬੋਲ